ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਕਰਦੇ ਨਵੇਂ ਵਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਹੈ ਤੇ ਆਪਾਂ ਸਟਾਰਟਿੰਗ ਥੋੜੀ ਲੇਟ ਕਰਨ ਲੱਗੇ ਹਾਂ। ਵਲੌਗ ਦੀ ਸਟਾਰਟਿੰਗ ਹੀ ਲੇਟ ਕਰਨ ਲੱਗੇ, ਉੱਠ ਤਾਂ ਮੈਂ ਪਹਿਲਾਂ ਗਏ ਸੀ। ਕਈ ਵਾਰ ਤੁਹਾਨੂੰ ਤਾਂ ਪਤਾ ਹੀ ਆ, ਕੈਮਰਾ ਚੱਕਣ ਨੂੰ ਨਾ ਜੀ ਜਿਹਾ ਨਹੀਂ ਕਰਦਾ, ਉਹ ਗੱਲ ਹੋਈ ਅੱਜ। ਅੱਜ ਕੈਮਰਾ ਚੱਕਣ ਨੂੰ ਮੇਰਾ ਜੀ ਨਹੀਂ ਕਰਦਾ ਸੀ। ਜਬ ਬੇਟੀ ਨੂੰ ਵੀ ਦੋ ਦਿਨ ਛੁੱਟੀਆਂ, ਦੋ ਤਰੀਕ ਦੀ ਤੇ ਤਿੰਨ ਤਰੀਕ ਦੀ, ਤੇ ਬੱਚਿਆਂ ਨੂੰ ਵੀ ਛੁੱਟੀਆਂ ਨੇ। ਤੇ ਅੱਜ ਮੱਸਿਆ ਦਾ ਦਿਹਾੜਾ ਹੈ ਤੇ ਅੱਜ ਜਾਵਾਂਗੇ ਆਪਾਂ ਮੱਸਿਆ ਦੇ ਮੱਥਾ ਟੇਕਣ। ਪਾਣੀ ਗਰਮ ਕਰਕੇ ਪੀਂਦੇ ਹਾਂ। ਤੇ ਸਬਜ਼ੀ ਜਿਹੜੀ ਅੱਜ ਆਪਾਂ ਬਣਾਵਾਂਗੇ, ਪਿਆਜ਼ਾਂ ਦੀ ਬਣਾਵਾਂਗੇ। ਤੇ ਜਿਹੜੇ ਪਿਆਜ਼ ਆ ਉਹਨਾਂ ਨੂੰ ਕਰਾਂਗੇ ਟਾਟਾ ਬਾਏ ਅਲਵਿਦਾ। ਅੱਜ ਆਪਣਾ ਪਿਆਜ਼ਾਂ ਦਾ ਲਾਸਟ ਡੇ ਆ ਤੇ ਇਹ ਤੋਂ ਬਾਅਦ ਫਿਰ ਆਪਾਂ ਅੱਠ ਡੇ ਅੱਠ ਅੱਠ ਦਿਨ ਨਹੀਂ ਆਪਾਂ ਪਿਆਜ਼ ਵਰਤਦੇ ਹੁੰਦੇ, ਆਪਾਂ ਰੱਖਾਂਗੇ ਨਰਾਤੇ। ਤੇ ਅੱਜ ਆਪਾਂ ਬਾਜ਼ਾਰ ਵੀ ਜਾਣਾ, ਸਮਾਨ ਵੀ ਲੈ ਕੇ ਆਉਣਾ ਹੈਗਾ। ਕੀ ਕੁਛ ਲੈ ਕੇ ਆਵਾਂਗੇ ਤੁਹਾਨੂੰ ਵਿਖਾਵਾਂਗੇ ਆਪਾਂ। ਚਲੋ ਜੀ, ਫਿਲਹਾਲ ਆਪਾਂ ਪਹਿਲਾਂ ਪਾਣੀ ਪੀਂਦੇ ਹਾਂ, then ਆਪਾਂ ਨੈਕਸਟ ਕੰਮ ਵੱਲ ਜਾਵਾਂਗੇ। Then ਆਪਾਂ ਸਬਜ਼ੀ ਧਰਾਂਗੇ ਤੇ ਨਹਾ ਕੇ ਆਵਾਂਗੇ ਪਹਿਲਾਂ, ਫਿਰ ਨਹਾ ਕੇ ਗੁਰਦੁਆਰੇ ਵੀ ਜਾ ਕੇ ਆਉਣਾ ਹੈਗਾ, ਜਾਪਰ ਨੂੰ ਵੀ ਆਉਣਾ ਹੈਗਾ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਪਾਣੀ ਪੀਂਦੇ ਆਪਾਂ ਹੁਣ।
ਲਓ ਜੀ, ਦਵਾ ਦਵ ਲਾ ਲਈਏ ਬੋਕਰ ਤੇ ਆਪਾਂ ਜਿਹੜੀ ਸਪੀਡ ਹੈਗੀ ਉਹ ਫਾਸਟ ਕਰੀ ਹੋਈ ਆ, ਕਿਉਂਕਿ ਤੁਹਾਨੂੰ ਤਾਂ ਐਂ ਲੱਗਦਾ ਨਾ ਭੱਜੀ ਫਿਰਦੀ ਆ। ਅਤੇ ਲਓ ਜੀ, ਇੱਥੇ ਆਪਾਂ ਦਵਾ ਦਵ ਸਪੀਡ ਫਾਸਟ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਵੀਡੀਓ ਨਾਲ ਤਾਂ ਛੋਟੀ ਹੋ ਜਾਂਦੀ ਹੈ, ਕਿਉਂਕਿ ਵੀਡੀਓ ਕਾਫੀ ਲੰਮੀ ਬਣ ਜਾਂਦੀ ਜੇ ਆਪਾਂ ਇੱਕੋ ਕਲਿੱਪ ਨੂੰ ਕਾਫੀ ਲੰਮਾ ਰੱਖਦੇ ਹਾਂ ਤਾਂ। ਅਤੇ ਲਓ ਜੀ, ਇਸ ਕਰਕੇ ਆਪਾਂ ਸਪੀਡ ਘਟਾ ਦੇਈਦੀ ਹੈ। ਅਤੇ ਲਓ ਜੀ, ਆਪਾਂ ਦਵਾ ਦਵ ਲਵਾਂਗੇ ਬੋਕਰ ਸਾਰੇ ਵਿਹੜੇ ਦੇ ਵਿੱਚ। ਮੰਮੀ ਇੱਧਰ ਮੈਨੂੰ ਲੱਗਦਾ ਪੱਠੇ ਪਾ ਕੇ ਹਟਿਆ I think, ਅਤੇ ਧਾਰ ਕੱਢਣ ਲੱਗ ਗਈ ਸੀ ਮੰਮੀ, ਅਤੇ ਮੈਂ ਆਪਦਾ ਜਿਹੜਾ ਵਿਹੜਾ ਪੂਰਾ ਸੁੰਬਰਨ ਲੱਗ ਗਈ ਸੀ, ਕੰਪਲੀਟ ਕਰਨਾ ਸੀ ਆਪਾਂ।
ਚਲੋ ਜੀ, ਬਣਾਉਣੀ ਆ ਸਬਜ਼ੀ ਆਪਾਂ। ਤੇ ਸਬਜ਼ੀ ਬਣਾਉਣ ਲੱਗੇ ਆਪਾਂ ਪਿਆਜ਼ਾਂ ਦੀ।
ਚਲੋ ਜੀ, ਆਪਾਂ ਸਬਜ਼ੀ ਸਰ ਧਰ ਲਈਏ, ਸਬਜ਼ੀ ਧਰ ਕੇ ਜੱਪ ਨੂੰ ਰੈਡੀ ਕਰਦੇ ਹਾਂ, then ਆਪਾਂ ਗੁਰਦੁਆਰੇ ਜਾ ਕੇ ਆਉਣਾ। ਤੁਸੀਂ ਕਹਿਣਾ ਅੱਜ ਰੈਡੀ ਹੋਈ ਕਿਹੜੀ ਆ, ਤਾਂ ਆਪਾਂ ਜਾਣਾ ਗੁਰਦੁਆਰਾ ਸਾਹਿਬ। ਮੱਸਿਆ ਮੱਸਿਆ ਨਾ ਅੱਜ। ਚਲੋ ਜੀ, ਆਪਾਂ ਲਾ ਦਈਏ ਤੜਕਾ, then ਆਪਾਂ ਤੜਕਾ ਸਬਜ਼ੀ ਬਣ ਜਾਊ। ਆਪਾਂ ਜੱਪ ਨੂੰ ਰੈਡੀ ਕਰਦੇ ਹਾਂ ਤੇ ਹਸਬੈਂਡ ਦੇ ਪੱਠੇ ਲੈਣ, ਤੇ then ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਹਾਂ। ਚਲੋ ਜੀ, ਆਪਾਂ ਪਿਆਜ਼ਾਂ ਦਾ ਤੜਕਾ ਤੇ ਵਿੱਚ ਪਾ ਦਾਂਗੇ ਨਮਕ, ਪਿਆਜ਼ ਜਲਦੀ ਬਣ ਜਾਣਗੇ। ਚਲੋ ਜੀ, ਸਿਮ ਤੇ ਆਪਾਂ ਧਰ ਦਿੰਦੇ ਇਹਨੂੰ, then ਆਪਾਂ ਹੋਰ ਕੰਮ।
ਤੇ ਲਓ ਜੀ, ਜਪ ਜਦ ਬੇਟੇ ਨੇ ਪੀ ਲਿਆ ਸੀ ਦੁੱਧ, ਦਾਦੂ ਜੀ ਕੋਲ ਬੈਠ ਕੇ, ਤੇ ਮੈਂ ਸੀਸੀ ਫੜਨ ਚਲੇ ਗਈ ਸੀ। ਤੇ ਲਓ ਜੀ, ਇੱਥੇ ਹੁਣ ਦੋ ਕੁ ਮਿੰਟ ਪਲੇ ਕਰੂਗਾ। ਤੇ ਲਓ ਜੀ, ਇੱਥੇ ਆ ਗਈ ਸੀ ਮੈਂ ਪਾਠ ਕਰਨ, ਤੇ ਪਾਠ ਕਰਨਾ ਬਹੁਤ ਜ਼ਰੂਰੀ ਹੈ। ਇਹ ਕਲਿੱਪ ਮੈਂ ਕਦੇ ਕਦੇ ਐਡ ਔਨ ਕਰਦੀ ਹੁੰਦੀ ਹਾਂ। ਇਹ ਇਹੀ ਕਲਿੱਪ ਐਡ ਕਰਨ ਦਾ ਮੇਰਾ ਮਤਲਬ ਹੁੰਦਾ ਕਿ ਮੋਟੀਵੇਸ਼ਨ ਮਿਲਦਾ ਇਹਦੇ ਨਾਲ। ਸਮ ਟਾਈਮ ਕਈ ਵਾਰ ਬੰਦਾ ਕਿਸੇ ਦੀ ਵੀਡੀਓ ਦੇਖ ਕੇ ਮੋਟੀਵੇਟ ਹੁੰਦਾ ਹੁੰਦਾ, ਸੋ ਇਸ ਕਰਕੇ ਮੈਂ ਕਲਿੱਪ ਕਦੇ ਕਦਾਈ ਮੈਨੂੰ ਜਦੋਂ ਲੱਗਦਾ ਮੈਂ ਐਡ ਔਨ ਕਰ ਦਿੰਦੀ ਹੁੰਦੀ ਹਾਂ। ਮੈਂ ਰੋਜ਼ ਰੂਟੀਨ ਵਿੱਚ ਇਹ ਐਡ ਔਨ ਨਹੀਂ ਕਰਦੀ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਬੇਬੀ ਨੂੰ ਰੈਡੀ ਕਰਨ ਦੇ ਲਈ, ਕਿਉਂਕਿ ਆਪਾਂ ਜਾਣਾ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਮੈਂ ਤਾਂ ਨਹਾ ਧੋ ਕੇ ਰੈਡੀ ਹੋ ਗਈ ਸੀ ਤੇ ਹਸਬੈਂਡ we I think ready ਹੋ ਰਹੇ ਸੀ, ਤੇ ਮੈਂ ਬੇਬੀ ਦਾ ਕਰ ਰਹੀ ਸੀ ਜੂੜਾ। ਤੁਹਾਨੂੰ ਪਤਾ ਜੂੜਾ ਪਹਿਲਾਂ ਕਰ ਲਈਏ ਤਾਂ ਚੰਗ ਠੀਕ ਰਹਿੰਦਾ, ਨਹੀਂ ਗਿੱਲੇ ਹੋ ਜਾਂਦੇ ਵਾਲ ਜਦੋਂ ਨਵਾਈ ਦਾ। ਤੇ ਲਓ ਜੀ, ਇੱਥੇ ਮੈਂ ਕਰ ਲੂੰਗੀ ਬੇਬੀ ਦਾ ਜੂੜਾ, ਤੇ ਡੈਡੀ I think ਕੋਲ ਬੈਠਣ ਲੱਗੇ ਸੀਗੇ, ਕੁਰਸੀ ਲੈ ਕੇ ਆਏ ਸੀ ਅੰਦਰੋਂ। ਤੇ ਲਓ ਜੀ, ਹੁਣ ਆਪਾਂ ਦਵਾ ਦਵਾ ਇਹਨੂੰ ਕਰਦੇ ਰੈਡੀ। ਤੇ ਲਓ ਜੀ, ਹੁਣ ਬੇਟਾ ਪਾ ਰਿਹਾ ਕੱਪੜੇ। ਅੱਜ ਇਹ ਕਹਿ ਰਿਹਾ ਸੀ ਮੰਮਾ ਮੈਂ ਪੈਂਟ ਸ਼ਰਟ ਪਾਉਣੀ, ਫਿਰ ਪੈਂਟ ਸ਼ਰਟ ਇਹਨੇ ਪਾ ਲਈ। ਲਓ ਜੀ, ਇੱਥੇ ਪਿਆ ਰਹੇ ਆਪਾਂ ਦੁੱਧ। ਤੁਹਾਨੂੰ ਪਤਾ ਆਪਣੀ ਮੱਝ ਸੂਈ ਹੈ, ਜਿੰਨਾ ਚਿਰ ਆਪਾਂ ਡੇਅਰੀ ਵਗੈਰਾ ਜਾਂ ਘਰੇ ਹਜੇ ਯੂਜ਼ ਨਹੀਂ ਕਰਦੇ, ਤੇ ਆਪਾਂ ਪਹਿਲਾਂ ਬਾਬਿਆਂ ਦਾ ਘਰੇ ਰੋਜ਼ ਦੀ ਰੋਜ਼ ਉਹ ਦੁੱਧ ਪਿਆਉਂਦੇ ਹੀ ਪਿਆਉਂਦੇ ਹਾਂ। ਤੇ ਘਰੇ ਯੂਜ਼ ਊਂ ਚਾਹ ਵਗੈਰਾ ਲਈ ਨਹੀਂ ਯੂਜ਼ ਕਰਦੇ, ਉਹਦਾ ਕੁਛ ਬੋਲੀ ਬਣਾ ਲਈ ਜਿਵੇਂ, ਉਸ ਤਰ੍ਹਾਂ ਯੂਜ਼ ਕਰ ਸਕਦੇ ਆਪਾਂ। ਤੇ ਲਓ ਜਿੱਥੇ ਆਪਾਂ ਮਾਂ ਬਾਬਿਆਂ ਦੇ ਨਾਂ ਦਾ ਦੁੱਧ ਪਿਆਉਂਦੇ ਹੁੰਦੇ, ਰੋਜ਼ ਹੀ ਪਿਆਉਂਦੇ ਹੁੰਦੇ ਹਾਂ। ਤੇ ਲਓ ਜੀ, ਪਿਆ ਤਾ ਸੀ ਤੇ ਆਪਾਂ ਟੇਕਾਂਗੇ ਮੱਥਾ। ਤੇ ਮੰਮਾ ਜੀ ਨੇ ਟੇਕ ਲਿਆ ਤੇ ਹੁਣ ਆਪਾਂ ਟੇਕਾਂਗੇ, ਫਿਰ ਜਪ ਜਪ ਟੇਕੂਗਾ। ਲਓ ਜੀ, ਇੱਥੇ ਮੈਂ ਪੈਸੇ ਪਕੜਾ ਰਹੀ ਸੀ ਕਿਉਂਕਿ ਗੁਰਦੁਆਰਾ ਸਾਹਿਬ ਜਾਣਾ ਸੀ। ਬੇਬੀ ਮੰਗ ਰਿਹਾ ਸੀ ਕਿ ਮੰਮਾ ਮੈਨੂੰ ਖੁੱਲ੍ਹੇ ਪੈਸੇ ਦੇ ਦਿਓ, ਢਾਲੇ ਦੇ ਦਿਓ, ਤੇ ਮੈਨੂੰ ਵੀ ਦੇ ਤੇ ਹਸਬੈਂਡ ਨੂੰ ਵੀ ਫੜਾ ਤੇ ਸੀ। ਚਲੋ ਜੀ, ਆਪਾਂ ਟੇਕ ਲਾਂਗੇ ਮੱਥਾ ਤੇ then ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ। ਬਾਕੀ ਕੰਮ ਆ ਕੇ ਕਰਾਂਗੇ ਆਪਾਂ, ਸਾਰਾ ਕੰਮ ਜਿਹੜੇ ਰਹਿ ਗਏ ਆਪਣੇ ਇੱਕ ਦੋ ਕੰਮ। ਤੇ ਚਲੋ ਜੀ, ਮਿਲਦੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਤੁਹਾਨੂੰ।
ਚਲੋ ਜੀ, ਟਾਈਮ ਬਹੁਤ ਹੋ ਗਿਆ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਆਈਏ ਭੱਜ ਕੇ ਜਾ ਕੇ। ਤੇ ਮੰਮੀ ਬਸ ਆਉਂਦਿਆਂ ਨੂੰ ਰੋਟੀ ਰਹਿੰਦੀ, ਆਪਣੀ ਰੋਟੀ ਲਾ ਲੈਣਗੇ ਤੇ ਟਿਫਨ ਪੈਕ ਕਰ ਦਾਂਗੇ ਆਪਾਂ। ਤੇ ਚਲੋ ਜੀ, ਜਦ ਰੈਡੀ, ਆਪਾਂ ਚੱਲੇ ਹਾਂ ਤੇ ਐਕਟਿਵਾ ਤੇ। ਬੇਟਾ, ਪਿੱਛੇ ਬਹੁ ਮੇਰੇ ਨਾਲ। ਹੈਂਕੀ ਚੱਕ ਕੇ ਲਿਆਵਾਂ ਮੈਂ, ਹੈਂਕੀ ਚੱਕ ਕੇ ਲਿਆਵਾਂ। ਜੱਪ ਨੂੰ ਨਾ ਛਿੱਕਾਂ ਜਿਹੀਆਂ ਲੱਗੀਆਂ ਪਈਆਂ ਕੱਲ੍ਹ ਦੀਆਂ, ਤਾਣੀ ਸਦੇਹਾ ਨਹਾ ਲਿਆ ਸੀ ਨਾ ਕੱਲ੍ਹ, ਮੱਥਾ ਟੇਕਣ ਗਏ ਸੀ ਮਟੀਆਂ ਤੇ, ਮੈਨੂੰ ਲੱਗਦਾ ਉਹਦੇ ਨਾਲ ਨਾ ਹੋ ਗਿਆ ਹੋਵੇ, ਛਿੱਕਾਂ ਲੱਗੀਆਂ ਪਈਆਂ ਵਿਚਾਰੇ ਨੂੰ। ਤੇ ਹੈਂਕੀ ਚੱਕ ਲਾਂ ਮੈਂ। ਲਓ ਜੀ, ਹੈਂਕੀ ਚੱਕ ਲਿਆ ਆਪਾਂ। ਤੇ ਦਵਾ ਤਾਂ ਆਪਾਂ ਨਾ ਜੀ ਤਾਂ ਬਹੁਤ ਕਰਦਾ ਹੁੰਦਾ, ਮਤਲਬ ਲੱਗਦੇ ਆ ਢਾਂਡੀ ਲੱਗਦੇ ਆ ਰਾਗੀ ਢਾਡੀ, ਤੇ ਉਹ ਵੀ ਸੁਣ ਕੇ ਆਈਏ, ਪਰ ਨਾ ਟਾਈਮ ਦੀ ਹੋ ਜਾਂਦੀ ਹੈ। ਇਹ ਤੋਂ ਬਾਅਦ ਮੈਂ ਰੋਟੀ ਪਾਣੀ ਖਾ ਪੀ ਕੇ ਅਸੀਂ ਗੁਰ ਉੱਥੇ ਵੀ ਜਾਣਾ ਬਾਜ਼ਾਰ।
ਗੌੜੀ ਸੋਹੀ ਮਹਲਾ ਪੰਜਵਾਂ। ਸ਼ਲੋਕ ਏਕ ਓੰਕਾਰ ਸਤਿਗੁਰ ਪ੍ਰਸਾਦ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਤੇ ਮੰਮੀ ਬਣਾਉਣ ਲੱਗ ਗਏ ਸੀ ਰੋਟੀ। ਤੇ ਲਓ ਜੀ, ਹੁਣ ਆਪਾਂ ਰੋਟੀ ਖਾ ਲਾਂਗੇ। ਤੇ ਇੱਥੇ ਮੈਂ ਆਪਣੀ ਰੋਟੀ ਪਾ ਲਿਆਈ ਸੀ ਤੇ ਮੈਂ ਰੋਟੀ ਇੱਧਰ ਮੈਨੂੰ ਲੱਗਦਾ ਡੈਡੀ ਰੋਟੀ ਖਵਾ ਰਹੇ ਸੀ, ਪਰ ਜਪਜੋਤ ਗੇੜੇ ਕੱਢ ਰਿਹਾ ਸੀ। ਉਹ ਦੇਖੋ, ਡੈਡੀ ਕਹਿ ਰਿਹਾ ਕਿ ਰੋਟੀ ਪਾਈ ਪਈ ਹੈ। ਮੈਨੂੰ ਕਹਿ ਰਹੇ ਸੀਗੇ ਕਿ I think ਇਹਦੇ ਵਿੱਚ ਪਰੌਂਠਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਪਤਾ ਨਹੀਂ ਇਹਦਾ, ਕਈ ਵਾਰ ਨਾ ਖਾ ਲਵੇ ਤਾਂ ਖਾ ਲਵੇ, ਨਹੀਂ ਖਾਂਦਾ ਤਾਂ ਨਹੀਂ ਖਾਂਦਾ। ਤੇ ਆਪਾਂ ਇੱਥੇ ਆਪਦੀ ਰੋਟੀ ਲੈ ਆਏ ਸੀ। ਤੇ ਚਲੋ ਜੀ, ਹੁਣ ਆਪਾਂ ਖਾਂਦੇ ਹਾਂ ਰੋਟੀ ਤੇ then ਆਪਾਂ ਇਸ ਤੋਂ ਬਾਅਦ ਜਿਹੜੇ ਰਹਿੰਦੇ ਮੋਟੇ ਮਾੜੇ ਮੋਟੇ ਜਿਹੇ ਕੰਮ ਰਹਿੰਦੇ ਹੁੰਦੇ ਤੇ ਉਹ ਕਰ ਲਾਂਗੇ ਆਪਾਂ। ਤੇ ਚਲੋ ਜੀ, ਮਿਲਦੇ ਫਿਰ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਚਲੋ ਜੀ, ਇੱਥੇ ਹਸਬੈਂਡ ਵੀ ਅੱਜ ਰੋਟੀ ਖਾਣ ਲੱਗ ਗਏ ਸੀ, ਨਹੀਂ ਕਦੇ ਨਹੀਂ ਇਹਨਾਂ ਨੇ ਬ੍ਰੇਕਫਾਸਟ ਵਿੱਚ ਰੋਟੀ ਖਾ ਕੇ ਗਏ, ਮਿਲਕ ਪੀ ਕੇ ਜਾਂਦੇ ਹੁੰਦੇ। ਤੇ ਲਓ ਜੀ, ਇੱਥੇ ਆਪਾਂ ਦਬਾ ਦਬ ਮਾਂਜ ਲਾਂਗੇ ਭਾਂਡੇ ਤੇ ਭਾਂਡੇ ਦਾ ਕੰਮ ਨਿਬੇੜ ਲਾਂਗੇ। ਤੇ ਕਈ ਵਾਰ ਭਾਂਡੇ ਇੱਦਾਂ ਹੁੰਦਾ ਮੈਂ ਰੋਟੀ ਬਣਾ ਲਾਂ ਤੇ ਮੰਮੀ ਮਾਂਜ ਲੈਂਦੇ, ਤੇ ਕਈ ਵਾਰ ਮੈਂ ਮੰਮੀ ਬਣਾ ਲੈਂਦੇ ਰੋਟੀ ਤੇ ਮੈਂ ਮਾਂਜ ਦਿੰਦੀ। ਇਸੇ ਪ੍ਰਕਾਰ ਜਿਹੜਾ ਕੰਮ ਆ ਰਲ ਮਿਲ ਕੇ ਨਿਬੜ ਜਾਂਦਾ। ਤੇ ਚਲੋ ਜੀ, ਮਾਂਜਦੇ ਦਬਾ ਦਬ ਭਾਂਡੇ ਤੇ ਮਿਲਦੇ ਆ ਨੈਕਸਟ ਕਲਿੱਪ ਦੇ ਨਾਲ।
ਤੇ ਲਓ ਜੀ, ਇੱਥੇ ਨਾਨੀ ਜੀ ਲਾ ਰਹੇ ਨੇ ਡੰਡੇ ਜੇ, ਤੇ ਡੰਡੇ ਬਸ ਲਾਉਣਗੇ ਇਸੇ ਪ੍ਰਕਾਰ। ਦੇਖੋ ਕਿਵੇਂ ਲਾ ਰਹੇ ਨੇ ਮਿੱਟੀ ਦੇ ਵਿੱਚ। ਪਹਿਲਾਂ ਆਹ ਲੋਹੇ ਦੀ ਕਿੱਲੀ ਜਿਹੀ ਠੋਕਦੇ ਨੇ, then ਇਹਦੇ ਵਿੱਚ ਮੋਰੀ ਕੱਢਦੇ ਨੇ ਫਿਰ।
ਤਾਣਾ ਤਣਦੇ ਹੁੰਦੇ ਪੁੱਤ ਅੱਗੇ। ਮੈਂ ਲੋਟ ਚਾਰ ਵਜੇ ਉੱਠ ਕੇ ਤਾਣਾ ਤਣਦੀਆਂ। ਹੁਣ ਕੋਈ ਕੰਮ ਕਾਰ ਹੈ ਨਹੀਂ ਪੁੱਤ ਇਹ ਜਿਹਾ, ਨਾ ਕੋਈ ਜਾਣੇ ਤੇ ਨਾ ਕਿਸੇ ਤੋਂ ਹੋਣ। ਇਹ ਸਾਡੇ ਵੇਲਿਆਂ ਦਾ ਕੰਮ ਹੈ ਪੁੱਤ ਤਾਣੇ ਦਾ। ਤਾਣਾ ਤਣਦੀਆਂ ਪੁੱਤ, ਚਾਰ ਚਾਰ ਵਿਛੌੜੀਆਂ, ਵੱਡੇ ਤੜਕੇ ਉੱਠਦੀਆਂ, ਚਾਹ ਪੀਣ ਸਾਰ ਤਾਣਾ ਤਣਨ ਲੱਗ ਜਾਂਦੀਆਂ। ਤਾਣਾ ਤਣਦੀਆਂ ਪੁੱਤ, ਵਿਛੌੜੀਆਂ, ਤਾਣੀ ਤਿਉਣ ਵਾਲੀ, ਰਜਾਈ, ਗਦੈਲੇ। ਤਾਣਾ ਪੁੱਤ, ਤਾਣਾ। ਤਾਣਾ ਪੁੱਤ। ਤਾਣਾ ਤਣਦੀਆਂ ਪੁੱਤ, ਤਾਣਾ। ਤਾਣੀ ਬਣਾਉਂਦੀਆਂ, ਰਜਾਈਆਂ ਟਕਿਆਉਂਦੀਆਂ, ਗੇੜੀਆਂ ਦੀਆਂ ਗੇੜੀਆਂ ਗਦਾਈਲਿਆਂ ਦੀਆਂ ਹੁੰਦੀਆਂ। ਉਸੇ ਪੁੱਤ। ਤਾਣਾ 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 ਤਣਦੀਆਂ। ਤਾਣਾ ਤਣ ਤਾਣੇ ਦਾ ਤਾਣਾ ਤਾਣਾ।
ਹਾਂ ਹਾਂ, ਕੰਮ ਕਰਦੇ ਆਪਾਂ। ਇਹਨਾਂ ਦੇ ਹੱਥ ਨਾ ਲਾਈ, ਇਹਨਾਂ ਦੇ ਹੱਥ ਨਾ ਲਾਈ।
ਮੈਨੂੰ ਆਇਆ ਮਿੱਟੀ ਉੱਤੇ ਪੋਟੀ ਉੱਤੇ।
ਪੋਟੀ ਕਰ ਲਈ।
ਚਲੋ ਬੋਲੀ ਚੱਲ ਗਈ। ਦੋ ਹੋਰ ਲੱਗਣਗੇ ਕਿ ਨਾ?
ਇੱਕ ਲੱਗੂ ਪੁੱਤ। ਗੰਢ ਦੇ ਲੈ ਤੇ ਨੜੇ ਪਾ ਲਾ।
ਗੰਢ ਤਾਂ ਕੋਈ ਨਹੀਂ।
ਦੇਖਾਂ ਤਾਂ ਕਿ ਵੱਡਾ ਕੰਨ ਹੋ ਗਿਆ।
ਉਹ ਦਾਦੋ।
ਆਹ ਕੰਨ ਉਰੇ ਲਾਵਾਂ, ਛੋਟਾ ਉੱਥੇ ਲਾਵਾਂ। ਇਹ ਮਨਪ੍ਰੀਤ ਵੇਖ ਲੈ, ਦਸ ਗਜ ਦੀ ਪਿਛੋੜੀ ਹੁੰਦੀ ਹੈ
ਹੂੰ
ਤੇ ਚਾਰ ਪਿਛੋੜੀਆਂ ਹੁੰਦਾ। ਕਿੰਨੇ ਗਜ ਹੋ ਗਿਆ? ਇੰਨੇ ਗਜ ਪੁੱਤ, ਬਾਹਲਾ ਲੰਮਾ ਜਿਵੇਂ ਤੁਹਾਡੇ ਹੋ ਬਾਰ ਤੋਂ ਹੋਵੇ ਹੋ ਬਾਰ ਤਾਈਂ।
ਠੀਕ ਹੈ।
ਚਾਰ ਵੀਹਾਂ ਤਾਣਾ ਹੁੰਦਾ।
ਅੱਛਾ ਅੱਛਾ।
ਪੰਜ ਪੰਜਾਂ ਦਾ ਪੰਜਾ ਹੁੰਦਾ, ਗਿਣ ਲੈਂਦੀਆਂ।
ਅੱਛਾ।
ਵੀ ਇੱਕ ਹੋ ਗਿਆ, ਦੋ, ਤਿੰਨ, ਐਂ ਗਿਣਦੀਆਂ। ਚਾਰ ਵੀਹ ਹੀ ਤਾਣੀ ਹੋ ਜਾਂਦੀ।
ਮੇਰੇ ਪੁੱਤ ਨਾਲ ਮੇਰਾ ਪੁੱਤ।
ਚਾਰ ਵੀਹ ਹੀ ਤਾਣੀ ਹੁੰਦੀ।
ਕਿੱਥੇ ਬੋਲਣਾ?
ਨਹੀਂ, ਇਹ ਤਾਂ ਮੈਂ ਲੰਮਾ ਵਾਲਾ ਸੀ, ਇੱਥੇ ਲੋਟ ਨਹੀਂ ਸੀ ਆਉਂਦਾ ਕੋਈ ਸੀ।
ਇਹ ਠੀਕ ਆ?
ਹਾਂ ਪੁੱਤ, ਠੀਕ ਹੈ ਇਹ। ਇਹ ਠੀਕ ਹੈ।
ਨਾਨੀ, ਉਹ ਤਾਣਾ ਤਾਣੀ ਨਾ ਹੁਣ।
ਇਹ ਠੀਕ ਹੈ ਪੁੱਤ।
ਤਾਣਾ ਤਾਣਾ ਨਾਨੀ।
ਹਾਂ, ਤਾਣਾ ਪੁੱਤ, ਇਹ ਤਾਂ ਬਸ ਇੱਕ ਦਿਖਾਉਣਾ ਹੈ ਹੁਣ ਤੁਹਾਨੂੰ। ਅਗਲਾ ਕੰਮ ਤਾਂ ਹੁਣ ਹੈ ਹੀ ਨਹੀਂ ਵੀ ਉੱਥੋਂ ਲਾ ਕੇ ਉੱਥੋਂ ਤਾਈਂ।
ਮੇਰਾ ਸਾਰੇ ਜਿਹੜੇ ਤੋਂ ਲੰਮਾ ਹੁੰਦਾ।
ਬਾਹਲਾ ਪੁੱਤ, ਚਾਰ ਪਿਛੌੜੀਆਂ ਦੇਖ ਲੈ ਤੂੰ, ਚਾਲੀ ਗਜ ਹੁੰਦਾ ਤੇ ਉੱਤੇ ਲਾਉਂਦੀਆਂ ਸੁੰਗੜ ਦਾ,
ਅਰੇ ਉੱਥੇ
ਦੋ ਤਿੰਨ ਗਜ ਸੁੰਗੜ ਜਾਂਦਾ ਤੇ ਐ ਪਤਾ ਨਹੀਂ ਸੀ ਲੱਗਦਾ ਵੀ ਤਾਣਾ ਤਣਿਆ ਜਾਂ ਨਹੀਂ ਤਣਿਆ।
ਤੇ ਬਤਾ ਨਾਨੀ ਬਤਾ।
ਆ ਨਾ ਬਚ ਪੁੱਤ, ਬਚ।
ਦੀਵਾਲੀ।
ਹੈਂ, ਤੇਰੀ ਵਾਰੀ।
ਤੇਰੀ ਵਾਰੀ ਤੂੰ ਕੀ ਕਰੇਗਾ?
ਤੇਰੀ ਵਾਰੀ ਆ ਜੂਗੀ, ਤੈਨੂੰ ਦੱਸੂ ਤੇਰੀ ਵਾਰੀ।
ਰੱਬ ਕਹਿੰਦਾ ਮੇਰੀ ਵਾਰੀ।
ਲੈ ਲਿਆ, ਉਧਰ ਨੂੰ ਲਿਆ, ਮੈਂ ਦੱਸਾਂ ਤੈਨੂੰ, ਲਿਆ ਬਣਾ ਲਾ, ਲੈ ਲਿਆ, ਹੁਣ ਤਾਂ ਸੌਖਾ, ਲੈ ਲਾ ਚੁੰਨੀ ਕਰ ਲੈ ਠੀਕ। ਤੇਰੀ ਵਾਰੀ ਆਊਗੀ, ਮੈਂ ਦੱਸੂੰਗੀ ਤੈਨੂੰ ਜਦ ਤੇਰੀ ਵਾਰੀ ਆਈ।
ਤੂੰ ਵੀ ਨਾਲ ਕੰਮ ਕਰਨਾ?
ਕੰਮ ਕਰਨਾ ਨਾ ਮੈਂ।
ਚਾਰ ਜਣੇ ਆ ਜਾਂਦਾ ਮੋਰੀਆਂ ਕੱਢਣ ਨੂੰ।
ਉਹਦੇ ਉਹਦੇ
ਨੀਵਾਂ ਹੱਥ ਕਰ, ਨੀਵਾਂ। ਨਹੀਂ, ਬਾਹਰ ਦੀ ਆਊ ਹੁਣ, ਬਾਹਰ ਦੀ ਜਾਊ, ਫਿਰ ਅੜੀ ਪਊ। ਹੈ, ਹੁਣ ਅੜੀ ਪੈ ਗਈ। ਆ ਲੈ, ਹੁਣ ਅੜੀ ਪੈ ਗਈ, ਅੜੀ ਹੁੰਦੀ ਹੈ। ਲੈ ਹੁਣ ਬਣਾ ਲਓ ਭਾਈ ਮੂਵੀ ਆ ਤਾਣਾ। ਹੱਥ ਬਦਲਿਆ ਕਰ, ਉਧਰੋਂ ਫੜਦੇ ਕੋਈ ਬਦਲ ਲਿਆ ਕਰ ਹੱਥ, ਆਉਂਦੇ ਕੋਈ ਉਧਰ।
ਨਾਨੀ, ਐਂ ਤਾਂ ਦੱਸੋ ਤਾਣਾ ਕੀ ਹੁੰਦਾ, ਕਿਸ ਕੰਮ ਆਉਂਦਾ?
ਹਾਂ। ਤਾਣਾ ਪੁੱਤ, ਤਾਣੀ ਖੱਦਰ ਬਾਹਰ ਦੀ।
ਠੀਕ ਆ।
ਇਹ ਤਾਣੀ ਰਜਾਈਆਂ ਬਣਦੀਆਂ, ਟਕਾਉਨੇ ਆਪਾਂ।
ਨਾਨੀ, ਹੁਣ ਦੱਸੀ ਜਾਓ ਤੁਸੀਂ।
ਆ ਵੇਖ ਪੁੱਤ, ਦੱਸ ਤਾ, ਦੱਸ ਤਾ ਬਸ ਹੁਣ ਤਾਣੇ ਦੇ ਉਹ ਹੋ ਗਈ ਆਪਣੀ ਹੁਣ ਵੀਡੀਓ।
ਮਾਈਕ 'ਚ ਬੋਲੀ ਜਾਓ ਵੀ ਸਾਰਾ ਕੁਛ। ਬਸ ਏਦਾਂ ਹੀ ਬਣੀ ਜਾਣਾ ਹੈ।
ਹਾਂ, ਬਸ ਐਂ ਬਣੀ ਜਾਂਦਾ, ਐਂ ਬਣੀ ਜਾਊ, ਚਾਰ ਵੀ ਐਂ ਬਣਨਗੀਆਂ। ਪੰਜ ਧਾਗਿਆਂ ਦਾ ਪੰਜ ਆ, ਵੀਹ ਇੱਕ ਤੇ ਵੀਹ ਇੱਕ ਤੇ ਵੀਹ ਫੇਰ ਚਾਰ ਵੀਹ ਭਰਨਾ ਇਹ।
ਮਮਾ। ਮਮਾ ਪੀਦੀ।
ਠੀਕ ਹੈ।
ਚਾਰ ਵੀਹ ਭਰ ਕੇ ਬਸ ਫਿਰ ਤਾਣੀ ਬਣ ਜਾਂਦੀ ਹੈ। ਫਿਰ ਆਪਾਂ ਰਜਾਈ ਗਦੈਲੇ ਨੀ ਠਕਾਉਂਦੇ?
ਹਾਂ।
ਰਜਾਈਆਂ ਦਾ ਇਹ ਬਣਦੀ ਹੈ ਖੱਦਰ ਚਿੱਟਾ।
ਠੀਕ ਵੀ ਬਣ ਜਾਂਦੀ।
ਐਂ ਖੇਸ ਤਣੀ ਦੇ ਨੇ ਬਸ।
ਅੱਛਾ, ਇੱਥੇ ਇੱਥੇ।
ਐਂ ਖੇਸ ਤਣੀ ਦੇ ਨੇ ਪੁੱਤ, ਐਂ ਗਦੈਲੇ ਤਣੀ ਦੇ ਨੇ। ਇਹ ਹੈ ਤਾਣੀ। ਲੈ ਬਣ ਗਈ। ਹਾਂ, ਫਿਰ ਦੇੜ ਨੀ ਪੈਣੀ। ਲੈ ਹਾਂਜੀ, ਬਣਾ ਕੇ ਦਿਖਾਤਾ ਤਾਣੀ, ਐਂ ਤਣੀ ਦੀ ਆ ਵੇਖ ਐਂ।
ਬਸ ਏਦਾਂ ਹੀ ਕਹਿ ਦੋ ਬਣਾ ਕੇ।
ਹਾਂ ਪੁੱਤ, ਅੱਗੇ ਹੁੰਦੀਆਂ ਸੀ ਐਂ ਤਾਣਾ ਤਣਦੀਆਂ, ਹੁਣ ਤਾਂ ਕਿਸੇ ਵੇਲੇ ਕਰੀਏ ਹੈ ਨਹੀਂ ਐ। ਐਂ ਤਣਦੀਆਂ ਜਾਂਦੀਆਂ, ਐਂ ਭੱਜ ਭੱਜ ਕੇ, ਬਾਹਲਾ ਭੱਜਦੀਆਂ।
ਲੈ ਪੁੱਤ।
ਲਓ ਜੀ, ਟਾਈਮ ਹੋ ਗਿਆ, ਸਮਝ ਲਓ ਪੰਜ ਵਜ ਪੰਜ ਵੱਜ ਹੀ ਗਏ ਆ। ਬਲਰ ਜਿਹਾ ਆਈ ਜਾਂਦਾ ਕੈਮਰਾ। ਚਲੋ ਜੀ, ਕਿਆ ਟਾਈਮ ਹੋ ਗਿਆ ਤੇ ਆਪਾਂ ਹੁਣ ਜਾਵਾਂਗੇ। ਜੱਪ ਦੇਖੀ ਜਾਂਦਾ, ਜੱਪ ਦੇਖੀ ਜਾਂਦਾ ਕਿ ਜੇ ਮੈਂ ਦੱਸਤਾ ਤੇ ਫਿਰ ਇਹ ਮਗਰ ਲੱਗੂਗਾ, ਆਪਾਂ ਲੈ ਕੇ ਨਹੀਂ ਜਾਣਾ ਇਹਨੂੰ। ਤੇ ਆਪਾਂ ਚੱਲੇ ਮੰਡੀ। ਤੇ ਲਓ ਜੀ, ਆਪਾਂ ਨਾ ਦੱਸਣਾ ਨਹੀਂ ਗਾ, ਜੇ ਦੱਸਤਾ ਤੇ ਜੱਪ ਲੱਗੂਗਾ। ਤੇ ਲਓ ਜੀ, ਆਪਾਂ ਦੱਸਣਾ ਨਹੀਂ, ਜੇ ਦੱਸਤਾ ਤੇ ਜੱਪ ਲੱਗੂਗਾ ਮਗਰ, ਕਿਉਂਕਿ ਮੈਂ ਤੇ ਨਾਨੀ ਚੱਲੇ ਮੰਡੀ। ਤੇ ਮੰਡੀ ਆਪਾਂ ਨਾ ਲੈ ਕੇ ਆਉਣਾ ਹੈਗਾ ਸਮਾਨ, ਮਾਤਾ ਜੀ ਤੇ ਨਰਾਤੇ ਰੱਖਣੇ ਆਪਾਂ। ਤੇ ਜੱਪ ਨੂੰ ਪਤਾ ਨਾ ਲੱਗ ਜੇ ਤਾਂ ਮੈਂ ਸਲੋ ਬੋਲੀ ਜਾਂਦੀ, ਤੁਹਾਨੂੰ ਪਤਾ ਨਹੀਂ ਆਵਾਜ਼ ਆਈ ਜਾਂਦੀ ਹੈ ਕਿ ਨਹੀਂ। ਤੇ ਬਾਕੀ ਹੁਣ ਆਪਾਂ ਮੈਂ ਤੇ ਨਾਨੀ ਚੱਲਦੇ ਹਾਂ ਐਕਟਿਵਾ ਤੇ, ਚੱਲੇ ਬਾਹਰ ਘੁੰਮਣ ਫਿਰ। ਤੇ ਚਲੋ ਜੀ, ਮਿਲਦੇ ਤੁਹਾਨੂੰ ਜਾ ਕੇ ਫਿਰ ਆਪਾਂ। ਕਹਿੰਦਾ ਫੋਨ ਪਾਪੇ ਨੂੰ ਬੰਦ ਕੇ ਫਿਰ ਖੇਡਦੇ ਹਾਂ। ਜੱਪ ਕਹਿੰਦਾ ਮੰਮਾ ਫੁੱਟਬਾਲ ਖੇਡੋ, ਖੇਡ ਲੈਂਦੇ ਆ। ਅੱਜ ਮੈਂ ਵੀ ਬਟਨ ਵਾਲੇ ਦਾ ਇਸਤੇਮਾਲ ਕਰਕੇ ਦੇਖਦੀ ਹਾਂ ਕੀ ਬਣਦਾ। ਤਾਂ ਕੈਮਰਾ ਪਤਾ ਨਹੀਂ ਕਿਉਂ ਟੇਢਾ ਜਿਹਾ ਹੋਣ ਲੱਗ ਗਿਆ। ਵਾਹ, ਅੱਛਾ। ਪੈਂਟ ਪੈਂਟੀ ਪਹਿਲਾਂ ਪੈਂਟੀ ਉੱਤੇ ਚ ਪੈਂਟੀ ਚ ਪਾਓ ਉੱਤੇ। ਕਿੱਥੇ ਗਈ? ਮੈਨੂੰ ਤਾਂ ਦੀਂਦੀ ਨਹੀਂ ਪਈ। ਉਹ ਭੱਜ ਗਿਆ, ਭੱਜ ਗਿਆ, ਜੱਪ ਲੈਣ ਗਿਆ, ਜੱਪ ਲੈਣ ਗਿਆ। ਇੱਧਰ ਆਇਆ।
ਤੇ ਲਓ ਜੀ, ਇੱਥੇ ਮੈਂ ਜਪਜੋਤ ਦੀ ਪਜਾਮੀ ਨੂੰ ਚੱਕ ਰਹੀ ਸੀ, ਕਿਉਂਕਿ ਇਹਦੇ ਨਾ ਇਹਨੇ ਨਾਈਟ ਸੂਟ ਵਾਲੀ ਪਾ ਲਈ ਸੀ ਅਤੇ ਉਹਦੇ ਕਰਕੇ ਜਿਹੜੀ ਪਜਾਮੀ ਉਹ ਥੱਲੇ ਉਹਦੇ ਪਹੁੰਚੇ ਥੱਲੇ ਆ ਜਾਂਦੇ ਸੀ, ਲੰਮੀਆਂ ਨੇ ਪਜਾਮੀਆਂ ਅਤੇ ਵਾਰ-ਵਾਰ ਸਹੀ ਕਰਨੇ ਪੈਂਦੇ ਸੀਗੇ। ਅਤੇ ਇੱਥੇ ਬੇਬੀ ਕਹਿਣ ਲੱਗ ਗਿਆ ਸੀ, ਮੰਮਾ ਫੁੱਟਬਾਲ ਖੇਡੀਏ, ਅਤੇ ਅਸੀਂ ਦੋਨੋਂ ਫੁੱਟਬਾਲ ਖੇਡਣ ਲੱਗ ਗਏ ਸੀ ਅਤੇ ਵਧੀਆ ਇੰਜੋਏ ਕਰ ਰਹੇ ਸੀ। ਤੁਹਾਨੂੰ ਪਤਾ ਅੱਜ ਆਪਣੀ ਵਾਕ ਵਗੈਰਾ ਵੀ ਸਕਿੱਪ ਹੋ ਗਈ ਸੀ ਅਤੇ ਮੈਂ ਵੀ ਸੋਚਿਆ ਚਲੋ ਕਿਉਂ ਨਾ ਪਲੇਅ ਕਰ ਲਈਏ ਨਾ, ਉਹੀ ਟਾਈਮ ਆਪਾਂ ਇੱਧਰ ਆਪਾਂ ਕਰ ਲਈਏ ਅਤੇ ਨਾਲੇ ਵਾਕ ਵਾਕ ਤਾਂ ਨਹੀਂ ਹੋਈ, ਚਲੋ ਉਹਦੀ ਜਗ੍ਹਾ 'ਤੇ ਆਪਾਂ ਫੁੱਟਬਾਲ ਪਲੇਅ ਕਰ ਲਿਆ। ਪੂਰਾ ਸਵੈਟ ਸਵੈਟ ਹੋ ਗਿਆ ਸੀ ਆਪਾਂ ਨੂੰ ਅਤੇ ਮਜ਼ਾ ਆ ਰਿਹਾ ਸੀ, ਇੰਜੋਏ ਕਰ ਰਹੇ ਸੀ ਅਸੀਂ ਦੋਨੋਂ ਜਾਣੇ ਅਤੇ ਨਾਲੇ ਬੇਬੀ ਖੁਸ਼ ਸੀਗਾ, ਮੰਮਾ ਖੇਡ ਰਹੇ ਨੇ ਨਾ। ਜਦੋਂ ਜੱਪ ਕੋਈ ਚੀਜ਼ ਕਵੇ ਤਾਂ ਮੈਂ ਨਾ ਕਰੇ ਤਾਂ ਕਦੇ ਹੁੰਦਾ ਨਹੀਂ ਹੁੰਦਾ। ਜੇ ਕੋਈ ਇਹਨੇ ਚੀਜ਼ ਖਾਣ ਨੂੰ ਕਹੇ ਤਾਂ ਵੀ ਮੈਂ ਬਣਾਉਣੀ ਹੁੰਦੀ, ਖੇਡਣ ਨੂੰ ਕਹੇ ਤਾਂ ਫਿਰ ਆਪਾਂ ਖੇਡ ਲੈਂਦੇ।
ਚਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਹੁਣ ਤਾਂ ਗੁੱਡ ਨਾਈਟ ਹੀ ਹੋਣ ਵਾਲੀ ਹੈ ਤੇ ਟਾਈਮ I think ਸਾਢੇ ਛੇ ਤੋਂ ਉੱਪਰ ਹੋ ਚੱਲਿਆ ਤੇ ਮੰਮੀ ਰੋਟੀ ਪਕਾ ਰਹੇ, ਨਾਨੀ ਖਾ ਰਹੇ ਨੇ। ਤੇ ਅੱਜ ਆਪਣੀ ਵਾਕ ਆ ਜਿਹੜੀ ਆਪਾਂ ਬਿਲਕੁਲ ਨਹੀਂ ਕੀਤੀ, ਇੱਕ ਮਿੰਟ ਵੀ ਨਹੀਂ ਕਰੀ ਆਪਾਂ। ਆ ਦੋ ਕੁ ਮਿੰਟ ਹੁਣ ਫੁੱਟਬਾਲ ਖੇਡਿਆ ਜਪਜੋਤ ਦੇ ਨਾਲ। ਤੇ ਲਓ ਜੀ, ਟਾਈਮ ਹੁਣ ਤਾਂ ਮੇਰਾ ਤੁਹਾਨੂੰ ਸਹੀ ਦੱਸਾਂ, ਹੁਣ ਮੇਰਾ ਜੀਅ ਵੀ ਨਹੀਂ ਕਰ ਰਿਹਾ ਵਾਕ ਕਰਨ ਨੂੰ ਬਿਲਕੁਲ ਵੀ। ਤੇ ਹੁਣ ਨਾ ਆਪਾਂ ਇੱਕ ਮਿੰਟ, ਤੇ ਆਪਾਂ ਗਏ ਸੀ ਮੰਡੀ, ਹੁਣ ਆਏ ਆਪਾਂ, ਥੋੜ੍ਹਾ ਕੁ ਚਿਰ ਹੋ ਗਿਆ, ਅੱਧਾ ਕੁ ਘੰਟਾ ਹੋ ਗਿਆ ਆਪਾਂ ਨੂੰ ਆਇਆ ਨੂੰ। ਤੇ ਆਪਾਂ ਮੰਡੀ ਮੈਂ ਤੇ ਨਾਨੀ ਗਏ ਸੀ ਤੇ ਆਪਾਂ ਲੈ ਕੇ ਆਉਣਾ ਸੀ ਮਾਤਾ ਦਾ ਸਮਾਨ, ਕਿਉਂਕਿ ਆਪਾਂ ਰੱਖਣੇ ਨਰਾਤੇ ਹਨਾ, ਤੇ ਸ਼ਾਪਿੰਗ ਵਗੈਰਾ ਕਰਨੀ ਸੀ ਹਲਕੀ ਫੁਲਕੀ, ਉਹ ਆਪਾਂ ਕਰਕੇ ਆਏ ਅੱਜ। ਨਾਲ ਮੈਂ ਨਾਨੀ ਨੂੰ ਲੈ ਗਈ ਸੀ, ਜਪ ਜੋਤ ਛਿੱਕਾਂ ਹੀ ਲੱਗੀਆਂ ਪਈਆਂ ਸੀ, ਫਿਰ ਕੈਂਸਲ ਕਰਤਾ ਮੰਮੀ ਦਾ ਨਾਲ ਜਾਣਾ, ਜੇ ਮੰਮੀ ਜਾਂਦੇ ਫਿਰ ਜੱਪ ਨੇ ਵੀ ਜਾਣਾ ਸੀ, ਆਪਾਂ ਕੈਂਸਲ ਕਰਤਾ। ਬਾਕੀ ਓਵਰਆਲ ਡੇ ਆਪਣਾ ਗੁੱਡ ਸੀ। ਤੇ ਅੱਜ ਨਾਨੀ ਜੀ ਨੇ ਦਿਖਾਇਆ ਸੀ ਤਾਣਾ ਕਿਵੇਂ ਬੁਣਦੇ ਸੀ, ਜਿਹਦੇ ਉੱਤੋਂ ਖੱਦਰ ਮਤਲਬ ਜਿਹਨੂੰ ਕਹਿੰਦੇ ਆ, ਇੱਦਾਂ ਤਿਆਰ ਕਰਦੇ ਸੀ ਤੇ ਫਿਰ ਉਹਦੇ ਤੋਂ ਗਾਂਹ ਖੇਸ ਗੱਦਾ ਦਰੀਆਂ ਵਗੈਰਾ ਤਿਆਰ ਹੁੰਦੀਆਂ ਸੀ, ਉਹ ਵਾਲਾ ਪ੍ਰੋਸੈਸ ਵਿਖਾਇਆ ਤੁਹਾਨੂੰ ਅੱਜ ਕਰਕੇ ਹੈ ਨਾ। ਤੇ ਬਾਕੀ ਨਾਨੀ ਜੀ ਬਸ ਅੱਜ ਕੱਲ੍ਹ ਨੂੰ ਚਲੇ ਜਾਣਗੇ ਤੇ ਬਸ ਇਹੀ ਆ, ਫਿਰ ਪਤਾ ਨਹੀਂ ਕਦੋਂ ਟਾਈਮ ਲੱਗੂ ਉਦੋਂ ਆਉਣਗੇ ਹੈ ਨਾ। ਤੇ ਕੱਲ੍ਹ ਨੂੰ ਚਲੇ ਜਾਣਗੇ, ਰੌਣਕ ਗੱਲ ਰੌਣਕ ਮੁੱਕਣ ਵਾਲੀ ਗੱਲ ਹੋ ਜਾਂਦੀ, ਕਦੇ ਨਾਨੀ ਮਾਸੀ ਘਰ ਚਲ ਜਾਂਦੇ, ਕਦੇ ਆਪਾਂ ਲੈ ਆਉਂਦੇ ਹੈ ਨਾ। ਪਹਿਲੇ ਪੰਜ ਦਿਨ ਤਾਂ ਆਪਣੇ ਘਰੇ ਰਹੇ ਸੀ ਲਗਾਤਾਰ, ਉਦੋਂ ਬਾਅਦ ਫਿਰ ਉੱਧਰ ਤਿੰਨ ਤਿੰਨ ਚਾਰ ਦਿਨ ਉੱਧਰ ਲਾਏ ਤੇ ਕੱਲ੍ਹ ਪਰਸੋਂ ਆਪਣੇ ਕੋਲ ਸੀ, ਕੱਲ੍ਹ ਮਾਸੀ ਕੋਲ ਸੀ, ਅੱਜ ਫਿਰ ਆਪਣੇ ਕੋਲ, ਕੱਲ੍ਹ ਨੂੰ ਮਾਸੀ ਕੋਲ, ਚੌਥੇ ਚੱਲ ਜਾਣਗੇ। ਲਓ ਜੀ, ਬਸ ਠੀਕ ਹੈ, ਓਵਰਆਲ ਡੇ ਆਪਣਾ ਗੁੱਡ ਸੀ। ਤੇ ਬਾਕੀ ਆਪਣੇ ਬਾਕੀ ਨਾ ਚਲੋ ਜੀ, ਮਿਲਦੇ ਹਾਂ। ਮੈਂ ਹੁਣ ਪਤਾ ਕੀ, ਇੱਕ ਤਾਂ ਅੱਜ ਕਹਿੰਦੇ ਹਸਬੈਂਡ ਕਹਿੰਦੇ ਮੈਂ ਵੀ ਲੇਟ ਆਊਂ, ਉਹ ਵੀ ਲੇਟ ਆਉਣਗੇ, ਤੇ ਤੇ ਮਿਲਦੇ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।